ਖਾਲਸੇ ਜਨਮ ਲਿਆ, ਖਾਲਸੇ ਜਨਮ ਲਿਆ ਖੰਡੇ ਵਾਲੀ ਦਰ ਵਿੱਚੋਂ। ਹਾਂ, ਖੇਡ ਖੇਡ ਤੇਗਾਂ ਨਾਲ, ਖੇਡ ਖੇਡ ਤੇਗਾਂ ਨਾਲ ਜਵਾਨ ਹੋਇਆ ਖਾਲਸਾ। ਖੇਡ ਖੇਡ ਤੇਗਾਂ ਨਾਲ ਜਵਾਨ ਹੋਇਆ ਖਾਲਸਾ। ਤੀਰਾਂ ਨਾਲ ਯਾਰਾਨੇ ਕੀਲੇ, ਤੀਰਾਂ ਨਾਲ ਯਾਰਾਨੇ ਕੀਲੇ, ਮੱਥਿਆਂ 'ਚ ਨਗ ਪਾਏ। ਹਾਂ, ਗੁਰੂ ਦਰ ਚੁੱਕ ਕੇ, ਗੁਰੂ ਦਰ ਚੁੱਕ ਕੇ ਕਮਾਨ ਹੋਇਆ ਖਾਲਸਾ। ਗੁਰੂ ਦਰ ਚੁੱਕ ਕੇ ਕਮਾਨ ਹੋਇਆ ਖਾਲਸਾ। ਬਾਜਾਂ ਵਾਲੇ ਪਾਤਸ਼ਾਹ ਨੂੰ, ਬਾਜਾਂ ਵਾਲੇ ਪਾਤਸ਼ਾਹ ਨੂੰ ਭੇਟਾ ਦੇ ਕੇ ਸੀਸ ਵਾਲੀ। ਹਾਂ, ਲੋਕ ਪਰ ਲੋਕ, ਲੋਕ ਪਰ ਲੋਕ ਪਰਵਾਨ ਹੋਇਆ ਖਾਲਸਾ। ਲੋਕ ਪਰ ਲੋਕ ਪਰਵਾਨ ਹੋਇਆ ਖਾਲਸਾ।
ਛੁਪੇ ਨਾ ਛਪਾਇਆ ਲੱਖਾਂ, ਛੁਪੇ ਨਾ ਛਪਾਇਆ ਲੱਖਾਂ ਵਿੱਚੋਂ ਕੁਲਵੰਤ ਸਿੰਘਾ। ਹਾਂ ਵੱਖਰੀ ਨੁਹਾਰ ਲਈ, ਵੱਖਰੀ ਨੁਹਾਰ ਲਈ ਪਛਾਣ ਹੋਇਆ ਖਾਲਸਾ। ਵੱਖਰੀ ਨੁਹਾਰ ਲਈ ਪਛਾਣ ਹੋਇਆ ਖਾਲਸਾ। ਵੱਖਰੀ ਨੁਹਾਰ ਲਈ ਪਛਾਣ ਹੋਇਆ ਖਾਲਸਾ।
ਬਿਰਥਾ ਖੂਨ ਸ਼ਹੀਦਾਂ ਦਾ ਨਹੀਂ ਜਾਂਦਾ ਜਦੋਂ ਡੁੱਲਦਾ ਜੁੱਗ ਪਲਟਾ ਦੇਵੇ। ਇਹ ਖੂਨ ਬਰੂਦ ਦੀ ਚਿਣਗ ਬਣ ਕੇ ਸੀਨੇ ਜਜ਼ਬਿਆਂ ਦੇ ਭਾਂਬੜ ਲਾ ਦੇਵੇ। ਇਹ ਖੂਨ ਮਨੁੱਖਤਾ ਲਈ ਟੀਕਾ ਮੁਰਦਾ ਕੌਮਾਂ ਵਿੱਚ ਜਾਨਾਂ ਪਾ ਦੇਵੇ। ਕਿਸੇ ਇੱਕ ਸ਼ਹੀਦ ਸਿੰਘ ਦਾ ਡੁੱਲਿਆ ਹੋਇਆ ਖੂਨ, ਉਸ ਖੂਨ ਦੇ ਵਿੱਚੋਂ ਜਿੱਥੇ ਜਿਸ ਧਰਤੀ ਤੇ ਉਸ ਖੂਨ ਦੀ ਰਤ ਡੁੱਲਦੀ ਹੈ, ਜਿਸ ਧਰਤੀ ਦੇ ਉੱਤੇ ਸ਼ਹੀਦ ਦੀ ਰਤ ਡੁੱਲਦੀ ਹੈ, ਉਸ ਧਰਤੀ ਤੇ ਅਨੇਕਾਂ ਹੋਰ ਸਿੱਖ ਸਿੰਘ ਸ਼ਹੀਦ ਪੈਦਾ ਹੁੰਦੇ ਨੇ। ਬੇਸ਼ੱਕ ਸਾਨੂੰ ਸ਼ਹੀਦ ਕਰਨ ਵਾਲੇ, ਬੇਸ਼ੱਕ ਸਾਡੇ ਤੇ ਜ਼ੁਲਮ ਕਰਨ ਵਾਲੇ ਜ਼ਾਲਮ ਇਹ ਸੋਚਦੇ ਨੇ ਕਿ ਸ਼ਾਇਦ ਅਸੀਂ ਇਹਨਾਂ ਸਿੱਖਾਂ ਨੂੰ ਸ਼ਹੀਦ ਕਰਾਂਗੇ, ਸ਼ਾਇਦ ਅਸੀਂ ਇਹਨਾਂ ਸਿੱਖਾਂ ਨੂੰ ਮਾਰਨਾ ਚਾਹਾਂਗੇ ਤੇ ਇਹਨਾਂ ਦੀ ਗਿਣਤੀ ਦਿਨੋਂ ਦਿਨ ਘੱਟ ਹੁੰਦੀ ਜਾਵੇਗੀ। ਪਰ ਸ਼ਾਇਦ ਉਹ ਸਾਡੇ ਇਤਿਹਾਸ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੇ। ਜਿੰਨਾ ਸਾਨੂੰ ਉਹ ਟੁੰਬਣ ਦੀ ਕੋਸ਼ਿਸ਼ ਕਰਦੇ ਨੇ, ਜਿੱਥੇ ਇੱਕ ਸਿੱਖ ਨੂੰ ਸ਼ਹੀਦ ਹੋਣਾ ਪ੍ਰਾਪਤ ਹੁੰਦਾ, ਜਿੱਥੇ ਇੱਕ ਸਿੰਘ ਸ਼ਹਾਦਤ ਦਾ ਜਾਮ ਪੀਂਦਾ ਏ, ਉਸ ਧਰਤੀ ਤੋਂ ਅਨੇਕਾਂ ਹੋਰ ਸ਼ਹੀਦ ਪੈਦਾ ਹੋਇਆ ਕਰਦੇ ਨੇ। ਆਪ ਸਰਬੱਤ ਸੰਗਤਾਂ ਬੜੇ ਵੱਡੇ ਭਾਗਾਂ ਵਾਲੀਆਂ ਹੋ ਜੋ ਸਤਸੰਗਤ ਦੀ ਘੜੀ ਨੂੰ ਮਾਣ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਕੇ ਬੈਠੇ ਹੋ। ਆਪ ਸਰਬੱਤ ਸੰਗਤਾਂ ਵੀ ਅਸੀਂ ਅੱਜ ਕਿਸੇ ਸ਼ਹੀਦ ਦੇ ਸਥਾਨ ਤੇ ਬੈਠੇ ਹਾਂ ਜਿਹਦੇ ਇਤਿਹਾਸ ਨੂੰ ਬਹੁਤੇ ਇਤਿਹਾਸਕਾਰਾਂ ਨੇ ਫੋਲਣ ਦਾ ਯਤਨ ਨਹੀਂ ਕੀਤਾ। ਸਭ ਤੋਂ ਪਹਿਲਾਂ ਸਾਡੀ ਸਿੱਖ ਕੌਮ ਦੇ ਅੰਦਰ ਸ਼ਹੀਦ ਪੈਦਾ ਹੋਇਆ ਹੈ ਜਿਹਨੇ ਆਪਣਾ ਸੀਸ ਤਲੀ ਤੇ ਧਰ ਕੇ ਇੱਕ ਹੱਥ ਦੇ ਨਾਲ ਸ਼ਸਤਰ ਚਲਾ ਕੇ ਜੰਗ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ ਹੈ। ਸਭ ਤੋਂ ਪਹਿਲਾ ਸ਼ਹੀਦ ਹੈ। ਦੂਜਾ ਸ਼ਹੀਦ ਹੈ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਇਸ ਤੋਂ ਪਹਿਲੇ ਸ਼ਹੀਦ ਨੇ ਜਿਨ੍ਹਾਂ ਦੇ ਸਥਾਨਾਂ ਤੇ ਆਪ ਸਰਬੱਤ ਸੰਗਤਾਂ ਨਤਮਸਤਕ ਹੋਣ ਵਾਸਤੇ ਬੈਠੀਆਂ ਹੋ, ਧੰਨ ਅਮਰ ਸ਼ਹੀਦ ਮਹਾਪੁਰਖ ਬਾਬਾ ਸਿੱਧ ਸਿਲਵਰਾ ਜੀ, ਜਿਨ੍ਹਾਂ ਨੇ ਇੱਕ ਤਲੀ ਦੇ ਉੱਤੇ ਸੀਸ ਧਰ ਕੇ ਦੂਜੇ ਹੱਥ ਦੇ ਨਾਲ ਸ਼ਸਤਰ ਚਲਾ ਕੇ ਜੰਗ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਤੇ ਧੰਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪ ਆਪਣੇ ਹੱਥੀਂ ਇਹਨਾਂ ਦੀ ਚਿਖਾ ਤਿਆਰ ਕਰਵਾ ਕੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਹਨਾਂ ਦਾ ਆਪਣੇ ਹੱਥੀਂ ਅੰਤਿਮ ਸੰਸਕਾਰ ਕਰਵਾਇਆ। ਸਭ ਤੋਂ ਪਹਿਲਾ ਸ਼ਹੀਦ ਇਹ ਹੋਏ ਨੇ ਜਿਨ੍ਹਾਂ ਨੇ ਆਪਣੀ ਤਲੀ ਤੇ ਸੀਸ ਧਰ ਕੇ ਜੰਗ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਮੈਂ ਜ਼ਿਕਰ ਕੀਤਾ ਹੈ ਧੰਨ ਅਮਰ ਸ਼ਹੀਦ ਮਹਾਪੁਰਖ ਬਾਬਾ ਸਿਲਵਰਾ ਜੀ। ਧੰਨ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਮਹਾਪੁਰਖਾਂ ਦਾ ਵਾਰਸ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਦਿੱਤਾ। ਸਮਾਂ ਮੇਰੇ ਕੋਲ ਇੰਨਾ ਨਹੀਂ ਕਿ ਮੈਂ ਖੁੱਲ ਕੇ ਵਿਚਾਰਾਂ ਦੀ ਸਾਂਝ ਆਪ ਸਰਬੱਤ ਸੰਗਤਾਂ ਦੇ ਨਾਲ ਪਾ ਸਕਾਂ। ਤਕਰੀਬਨ ਆਪ ਸਰਬੱਤ ਸੰਗਤਾਂ ਨੇ ਸਰਵਣ ਕੀਤਾ ਹੈ, ਸਮਾਂ ਉਸ ਦੇ ਵਿੱਚੋਂ ਵੀਹ ਮਿੰਟ ਮੇਰੇ ਕੋਲ ਬਾਕੀ ਬਚੇ ਨੇ। ਆਓ ਕੋਈ ਮਜ਼ਮੂਨ ਪ੍ਰਾਰੰਭ ਕਰਨ ਤੋਂ ਪਹਿਲਾਂ ਦਸਵੇਂ ਤਾਜਾਂ ਵਾਲੇ ਬਾਜਾਂ ਵਾਲੇ ਸ਼ਹੀਦ ਪੁੱਤਰਾਂ ਦੇ ਪਿਤਾ, ਸ਼ਹੀਦ ਪਿਤਾ ਦੇ ਪੁੱਤਰ, ਮਰਦੇ ਦਮੜੇ ਅਕਲ ਔਰ ਕਲਮ ਦੇ ਧਨੀ, ਨਾਸਰੋ ਮਨਸੂਰ ਏਸ ਦੀ ਮਨਜ਼ੂਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਲਖਤੇ ਜਿਗਰ, ਮਾਤਾ ਗੁਜਰ ਕੌਰ ਜੀ ਦੇ ਚਰਨ ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਕਰੋ ਜੀ ਪ੍ਰਵਾਨ। ਦੋਵੇਂ ਹੱਥ ਜੋੜੋ, ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਭਾਗੇ ਸਤਸੰਗੀ ਜਨੋ, ਮਨ ਬਿਰਤਿਆਂ ਨੂੰ ਇਕਾਗਰ ਕਰਨ ਦੀ ਕੋਸ਼ਿਸ਼ ਕਰਿਓ। ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਕਵਿਸ਼ਰਾਂ ਦੀ ਦੁਨੀਆ ਦੇ ਵਿੱਚੋਂ ਜਿਹੜੇ ਆਪ ਸਰਬੱਤ ਸੰਗਤਾਂ ਦੇ ਨਾਲ ਸਾਡੇ ਇਤਿਹਾਸਿਕ ਸਿੱਖ ਇਤਿਹਾਸ ਦੇ ਕੁਝ ਪੰਨਿਆਂ ਦੀ ਸਾਂਝ ਪਾ ਕੇ ਗਏ ਨੇ, ਜਿਨ੍ਹਾਂ ਨੇ ਜ਼ਿਕਰ ਕੀਤਾ ਸੀ ਕਿ ਸਿੱਖ ਕੌਮ ਜੇਕਰ ਇਸੇ ਸਿੱਖ ਕੌਮ ਦੇ ਅੱਗੇ ਕੋਈ ਝੁੱਕ ਕੇ ਆ ਜਾਵੇ, ਕੋਈ ਪਿਆਰ ਤੇ ਸ਼ਰਧਾ ਵਾਲਾ ਆ ਜਾਵੇ, ਕੋਈ ਨਿਮਰਤਾ ਨਾਲ ਆ ਜਾਵੇ, ਉਹਦੇ ਵਾਸਤੇ ਹੀ ਸਿੱਖ ਕੌਮ ਆਪਣੀ ਜਾਨ ਵੀ ਨਿਛਾਵਰ ਕਰ ਦਿੰਦੀ ਹੈ। ਪਰ ਜੇ ਇਸੇ ਹੀ ਸਿੱਖ ਕੌਮ ਦੇ ਨਾਲ, ਇਸੇ ਹੀ ਖਾਲਸੇ ਪੰਥ ਦੇ ਨਾਲ ਕੋਈ ਮੱਥਾ ਲਾਉਣ ਦੇ ਵਾਸਤੇ ਆ ਜਾਵੇ, ਫਿਰ ਇਹ ਸਿੱਖ ਕੌਮ ਉਹਦੀਆਂ ਨੱਕ ਦੇ ਨਾਲ ਲਕੀਰਾਂ ਕਢਾ ਕੇ ਛੱਡਦੀ ਹੈ। ਮੱਸੇ ਰੰਗੜ ਦੇ ਜਿਹੜੀਆਂ ਉਹਨੇ ਕਰਤੂਤਾਂ ਕੀਤੀਆਂ ਸੀ ਤੇ ਉਹਦੀਆਂ ਕਰਤੂਤਾਂ ਦਾ ਬਦਲਾ ਕਿਸ ਤਰ੍ਹਾਂ ਸਿੱਖ ਕੌਮ ਨੇ ਲਿਆ, ਆਪ ਸਰਬੱਤ ਸੰਗਤਾਂ ਦੇ ਸਨਮੁਖ ਕਵੀਸ਼ਰੀ ਜਥਾ ਹਾਜ਼ਰੀ ਭਰ ਕੇ ਗਿਆ ਹੈ। ਮਨ ਬਿਰਤਿਆਂ ਨੂੰ ਇਕਾਗਰ ਕਰਿਓ।
ਅਹਿਮਦ ਸ਼ਾਹ ਅਬਦਾਲੀ, ਜਿਹੜਾ ਮਜ਼ਮੂਨ ਮੈਂ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ, ਉਸ ਤੋਂ ਪਹਿਲਾਂ ਇਸੇ ਹੀ ਅਹਿਮਦ ਸ਼ਾਹ ਅਬਦਾਲੀ ਨੇ ਸਾਡੀ ਹਿੰਦੁਸਤਾਨ ਦੀ ਧਰਤੀ ਤੇ ਅੱਠ ਹਮਲੇ ਕੀਤੇ ਨੇ। ਇਹ ਨੌਵਾਂ ਹਮਲਾ ਜਿਹਦਾ ਮੈਂ ਆਪ ਸਰਬੱਤ ਸੰਗਤਾਂ ਦੇ ਨਾਲ ਜ਼ਿਕਰ ਕਰਨਾ ਹੈ। ਸਾਡੀ ਸਿੱਖੀ ਅਤੀਤ ਤੇ ਵਰਤਮਾਨ ਮੇਰਾ ਅੱਜ ਦਾ ਟੌਪਿਕ ਹੈ। ਸਿੱਖੀ ਅਤੀਤ ਤੇ ਵਰਤਮਾਨ। ਅਤੀਤ ਹੋਇਆ ਕਰਦਾ ਜਿਹੜਾ ਪਿਛਲਾ ਸਮਾਂ ਬੀਤ ਚੁੱਕਾ ਹੈ। ਸਿੱਖੀ ਦਾ ਪਹਿਲਾ ਸਮਾਂ ਕੀ ਸੀ ਤੇ ਸਿੱਖੀ ਦਾ ਅੱਜ ਦਾ ਵਰਤਮਾਨ ਦਾ ਸਮਾਂ ਕੀ ਹੈ? ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਜਿਹੜੀਆਂ ਛੋਟੀਆਂ ਬੱਚੀਆਂ ਘਰਾਂ ਦੇ ਵਿੱਚ ਪੈਦਾ ਹੋਇਆ ਕਰਦੀਆਂ ਸੀ, ਅਕਸਰ ਅੱਜ ਵੀ ਅਸੀਂ ਛੋਟੀਆਂ ਬੱਚੀਆਂ ਨੂੰ ਬੇਸ਼ੱਕ ਅਣਦੇਖਾ ਕਰ ਦਿੰਦੇ ਹਾਂ, ਪਰ ਜਦੋਂ ਉਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਪੜ੍ਹਨਾ ਸ਼ੁਰੂ ਕਰਦੀਆਂ ਨੇ, ਸਾਡੀਆਂ ਪੇਂਡੂ ਮਾਵਾਂ ਦਾ ਸੁਭਾਅ ਹੈ ਕਿ ਜਦੋਂ ਧੀ ਘਰ ਤੋਂ ਬਾਹਰ ਪੜ੍ਹਨ ਵਾਸਤੇ ਜਾਂਦੀ, ਆਪਣੀ ਧੀਆਂ ਨੂੰ ਸਮਝਾਉਂਦੀਆਂ ਨੇ, ਵੇਖੀ ਧੀਏ, ਆਪਣੇ ਬਾਪੂ ਦੀ ਚਿੱਟੀ ਪੱਗ ਨੂੰ ਕਿਤੇ ਦਾਗ ਨਾ ਲਾ ਦੇਵੀਂ, ਵੇਖੀ ਧੀਏ, ਆਪਣੇ ਬਾਪ ਦੀ ਪੱਗ ਨੂੰ ਪੜ੍ਹ ਲਿਖ ਕੇ ਕਿਸੇ ਚੰਗੇ ਸਥਾਨ ਤੇ, ਕਿਸੇ ਚੰਗੇ ਮੁਕਾਮ ਤੇ ਪਹੁੰਚ ਕੇ ਆਪਣੇ ਬਾਪ ਦੀ ਪੱਗ ਨੂੰ ਹੋਰ ਉੱਚਿਆਂ ਕਰੀ। ਇਸੇ ਹੀ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਆਪਣੀਆਂ ਧੀਆਂ ਨੂੰ ਮਾਵਾਂ ਸਮਝਾਉਂਦੀਆਂ ਨੇ। ਇੱਕ ਦਿਨ ਐਸਾ ਹੁੰਦਾ ਏ, ਅਹਿਮਦ ਸ਼ਾਹ ਅਬਦਾਲੀ ਸਾਡੇ ਹਿੰਦੁਸਤਾਨ ਦੀ ਧਰਤੀ ਵੱਲ ਨੂੰ ਨੌਵੀਂ ਵਾਰੀ ਮੂੰਹ ਕਰਦਾ ਏ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਨੌਵੀਂ ਵਾਰੀ ਸਾਡੇ ਹਿੰਦੁਸਤਾਨ ਦੀ ਧਰਤੀ ਵੱਲ ਨੂੰ, ਪੰਜਾਬ ਦੀ ਧਰਤੀ ਵੱਲ ਨੂੰ ਮੂੰਹ ਪਵਾਇਆ ਏ, ਪੰਜਾਬ ਦੇ ਘਰ ਘਾਟ ਉਜਾੜਨ ਦੇ ਵਾਸਤੇ, ਪੰਜਾਬ ਦੀਆਂ ਬਹੂ ਬੇਟੀਆਂ ਦੀ ਪੱਤ ਨੂੰ ਰੋਲਣ ਦੇ ਵਾਸਤੇ, ਇੱਜ਼ਤ ਨੂੰ ਰੋਲਣ ਦੇ ਵਾਸਤੇ ਆਉਂਦਾ ਏ। ਸਿੱਖਾਂ ਦੇ ਕੋਲ ਇਸ ਗੱਲ ਦੀ ਖਬਰ ਪਹੁੰਚਦੀ ਹੈ ਕਿ ਅਹਿਮਦ ਸ਼ਾਹ ਅਬਦਾਲੀ ਨੌਵੀਂ ਵਾਰ ਫਿਰ ਸਾਡੇ ਪੰਜਾਬ ਦੀ ਪੱਗ ਨੂੰ, ਸਾਡੇ ਪੰਜਾਬ ਦੀ ਪੱਤ ਨੂੰ ਮਿੱਟੀ ਦੇ ਵਿੱਚ ਰੋਲਣ ਵਾਸਤੇ ਆ ਰਿਹਾ ਹੈ। ਅਹਿਮਦ ਸ਼ਾਹ ਅਬਦਾਲੀ ਦੇ ਭੇਜੇ ਹੋਏ ਚਾਟੜੇ ਜਦੋਂ ਪੰਜਾਬ ਦੀ ਧਰਤੀ ਵੱਲ ਨੂੰ ਵਧਦੇ ਨੇ, ਪੰਜਾਬ ਦੀ ਧਰਤੀ ਤੋਂ ਕੁਝ ਬਹੂ ਬੇਟੀਆਂ ਨੂੰ ਇਹ ਬੰਦੀ ਬਣਾ ਕੇ, ਕੈਦੀ ਬਣਾ ਕੇ ਖੜਨ ਲੱਗਦੇ ਨੇ। ਵੱਖ-ਵੱਖ ਇਤਿਹਾਸਕਾਰਾਂ ਨੇ ਇਹਨਾਂ ਧੀਆਂ ਦੀ, ਇਹਨਾਂ ਬਹੂ ਬੇਟੀਆਂ ਦੀ ਗਿਣਤੀ ਵੱਖ-ਵੱਖ ਲਿਖੀ ਹੈ। ਕਿਸੇ ਨੇ ਪੱਚੀ ਹਜ਼ਾਰ ਲਿਖੀ, ਕਿਸੇ ਨੇ ਵੀਹ ਹਜ਼ਾਰ ਲਿਖੀ, ਕਿਸੇ ਨੇ ਸੋਲਾਂ ਹਜ਼ਾਰ ਲਿਖੀ ਹੈ। ਪਰ ਸਾਡੇ ਪੂਜਨੀਏ ਬਾਪੂ ਸੋਹਣ ਸਿੰਘ ਜੀ ਸੀਤਲ, ਉਹਨਾਂ ਨੇ ਇਹਨਾਂ ਧੀਆਂ ਦੀ, ਇਹਨਾਂ ਬਹੂ ਬੇਟੀਆਂ ਦੀ ਗਿਣਤੀ ਵੀਹ ਹਜ਼ਾਰ ਲਿਖੀ ਹੈ। ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਆਏ ਹੋਏ ਚਾਟੜੇ ਹਿੰਦੁਸਤਾਨ ਦੀ ਧਰਤੀ ਤੋਂ, ਪੰਜਾਬ ਦੀ ਪਾਵਨ ਪਵਿੱਤਰ ਗੁਰੂਆਂ ਦੀ ਧਰਤੀ ਤੋਂ ਇਸ ਪੰਜਾਬ ਦੀਆਂ ਜੰਮੀਆਂ ਜਾਈਆਂ, ਇਸ ਪੰਜਾਬ ਦੀਆਂ ਧੀਆਂ ਨੂੰ ਕੈਦ ਕਰਕੇ ਖੜਨ ਲੱਗਦਾ ਏ, ਜਿੱਥੇ ਨੌਜਵਾਨ ਕੁੜੀਆਂ ਨੂੰ ਕੈਦੀ ਬਣਾ ਕੇ ਖਿਲਾਰਿਆ ਗਿਆ ਸੀ, ਇੱਕ ਕੁੜੀ ਨੇ ਸਾਹਮਣੇ ਤੱਕਿਆ ਏ, ਉਹਦੀ ਮਾਂ ਖਲੋਤੀ ਹੈ। ਉਹ ਆਪਣੀ ਮਾਂ ਨੂੰ ਕੀਰਨੇ ਪਾ ਕੇ ਰੋ ਕੇ ਆਖਣ ਲੱਗੀ, ਮਾਂ, ਤੂੰ ਮੈਨੂੰ ਸਮਝਾਇਆ ਸੀ, ਧੀਏ ਜਦੋਂ ਵੀ ਘਰ ਦੀਆਂ ਬਰੂਹਾਂ ਤੋਂ ਬਾਹਰ ਪੈਰ ਪਾਉਣਾ ਏ, ਸਿਰ ਦੇ ਉੱਤੇ ਦੁਪੱਟਾ ਹੋਣਾ ਜ਼ਰੂਰੀ ਹੈ। ਨੰਗੇ ਸਿਰ ਸਰਦਾਰਾਂ ਦੀ ਧੀ ਬਾਹਰ ਘਰ ਤੋਂ ਜਾਂਦੀ ਚੰਗੀ ਨਹੀਂ ਲੱਗਦੀ। ਮਾਂ, ਤੂੰ ਮੈਨੂੰ ਸਮਝਾਇਆ ਸੀ, ਕਦੇ ਗੈਰ ਮਰਦ ਦੇ ਨਾਲ ਘਰ ਤੋਂ ਬਾਹਰ ਨਹੀਂ ਜਾਣਾ। ਮਾਂ, ਤੂੰ ਮੈਨੂੰ ਸਮਝਾਉਂਦੀ ਸੀ, ਆਪਣੇ ਬਾਪ ਦੀ ਚਿੱਟੀ ਪੱਗ ਨੂੰ ਲਾਜ ਨਹੀਂ ਲੱਗਣ ਦੇਣੀ, ਆਪਣੇ ਬਾਪ ਦੀ ਚਿੱਟੀ ਪੱਗ ਤੇ ਦਾਗ ਨਾ ਲੱਗਣ ਦੇਵੀਂ, ਆਪਣੇ ਬਾਪ ਦੀ ਚਿੱਟੀ ਪੱਗ ਨੂੰ ਹੋਰ ਵੀ ਉੱਚਿਆਂ ਕਰੀਂ। ਮਾਂ, ਅੱਜ ਜਿਨ੍ਹਾਂ ਨੇ ਸਾਨੂੰ ਕੈਦੀ ਬਣਾਇਆ ਹੋਇਆ ਹੈ, ਇਹਨਾਂ ਨੇ ਸਾਡੇ ਸਿਰਾਂ ਦੇ ਉੱਤੋਂ ਦੁਪੱਟੇ ਵੀ ਲਾਹ ਦਿੱਤੇ ਨੇ। ਮਾਂ, ਅੱਜ ਜਿਹੜੇ ਸਾਨੂੰ ਕੈਦੀ ਬਣਾ ਕੇ ਖੜ ਰਹੇ ਨੇ, ਕੀ ਇਹ ਸਾਡੇ ਬਾਪ ਦੀ ਚਿੱਟੀ ਪੱਗ ਨੂੰ ਦਾਗ ਲੱਗਣ ਤੋਂ ਬਚਾ ਦੇਣਗੇ? ਕਦੇ ਵੀ ਨਹੀਂ। ਫਿਰ ਉਸੇ ਹੀ ਧੀ ਦਾ ਬਾਪ ਸਾਹਮਣੇ ਆਇਆ ਏ। ਜਦੋਂ ਬਾਪ ਸਨਮੁਖ ਖਲੋਤਾ, ਉਹੀ ਧੀ ਰੋ ਕੇ ਆਖਣ ਲੱਗੀ। ਯਾਦ ਰੱਖਿਓ, ਜਦੋਂ ਧੀ ਡੋਲੀ ਤੁਰਦੀ ਹੈ, ਸਭ ਤੋਂ ਵੱਧ ਆਪਣੇ ਬਾਪ ਦੀ ਗਲਵੱਕੜੀ ਦੇ ਨਾਲ ਲੱਗ ਕੇ ਰੋਂਦੀ ਹੋਵੇਗੀ। ਜਦੋਂ ਬਾਪ ਸਾਹਮਣੇ ਆਇਆ, ਉਸ ਧੀ ਨੇ ਫਿਰ ਅੱਖਾਂ ਦੇ ਵਿੱਚੋਂ ਹੰਝੂ ਵਹਾ ਕੇ ਆਖਿਆ, ਪਿਤਾ ਜੀ, ਤੁਸੀਂ ਮੈਨੂੰ ਆਖਦੇ ਸੀ ਕਿ ਮੇਰੀ ਪਗੜੀ ਨੂੰ ਦਾਗ ਨਾ ਲੱਗਣ ਦੇਵੀਂ ਧੀਏ, ਵੇਖੀਂ ਇਸ ਸੰਸਾਰ ਤੇ ਮੇਰੀ ਇੱਜ਼ਤ ਪੱਤ ਰੱਖ ਲਵੀਂ। ਅੱਜ ਜਿਹੜੇ ahmadshahabdali ਦੇ ਚਾਟੜੇ ਆਏ ਨੇ, ਸਾਨੂੰ ਕੈਦਨਾ ਬਣਾ ਕੇ ਖੜਨ ਲੱਗੇ ਨੇ, ਸਾਡੇ ਸਿਰ ਨੰਗੇ ਕੀਤੇ ਨੇ ਤੇ ਸਾਡੇ ਨਾਲ ਪਤਾ ਨਹੀਂ ਕੀ ਕੀ ਅਸ਼ਲੀਲ ਬੋਲ ਬੋਲ ਰਹੇ ਨੇ ਤੇ ਕੀ ਕੀ ਅਸ਼ਲੀਲ ਹਰਕਤਾਂ ਕਰਨਗੇ, ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਉਸੇ ਹੀ ਕੁੜੀ ਦਾ ਫਿਰ ਭਰਾ ਸਾਹਮਣੇ ਆਉਂਦਾ ਹੈ, ਜਿਹਦੀ ਚੌੜੀ ਛਾਤੀ, ਲੰਬਾ ਲੰਬੇ ਕੱਦ ਵਾਲਾ ਜਵਾਨ ਗੱਭਰੂ ਜਦੋਂ ਸਾਹਮਣੇ ਖਲੋਤਾ, ਉਹੀ ਧੀ ਫਿਰ ਭੁੱਬਾ ਮਾਰ ਕੇ ਆਖਣ ਲੱਗੀ, ਵੀਰਾ, ਅੱਜ ਤੇ ਤੂੰ ਅੱਜ ਤੱਕ ਤੂੰ ਇਸ ਸੰਸਾਰ ਦੇ ਉੱਤੇ, ਇਸ ਪਿੰਡ ਦੇ ਵਿੱਚ, ਇਸ ਮੁਹੱਲੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਚੌੜੀ ਛਾਤੀ ਕਰਕੇ ਤੁਰਿਆ ਕਰਦਾ ਸੀ, ਕਿ ਅੱਜ ਤੋਂ ਬਾਅਦ ਤੂੰ ਇਸੇ ਹੀ ਸਰੀਰ ਦੇ ਨਾਲ ਮੂੰਹ ਤਾਂਹ ਚੁੱਕ ਕੇ, ਧੌਣ ਤਾਂਹ ਚੁੱਕ ਕੇ ਤੁਰ ਸਕੇਂਗਾ? ਕਦੇ ਵੀ ਨਹੀਂ। ਤੈਨੂੰ ਲੋਕੀ ਮਿਹਣੇ ਮਾਰਿਆ ਕਰਨਗੇ ਕਿ ਇਹਦੀ ਭੈਣ, ਇਹਦੀ ਭੈਣ, ਇਹਨਾਂ ਦੀ ਧੀ, ਇਹਨਾਂ ਦੀ ਕੁੜੀ ਅਹਿਮਦ ਸ਼ਾਹ ਅਬਦਾਲੀ ਨੇ ਕੈਦਨ ਬਣਾ ਕੇ ਖੜੀ ਸੀ। ਉਹੀ ਕੁੜੀ ਜਦੋਂ ਨਾਲ ਆਪਣੀਆਂ ਸਾਥਣਾਂ ਦੇ ਕੈਦੀ ਬਣੀ ਹੋਈ ਅਹਿਮਦ ਸ਼ਾਹ ਅਬਦਾਲੀਆਂ ਦੇ ਚਾਟੜਿਆਂ ਦੇ ਸਾਹਮਣੇ, ਜਿਹੜੇ ਉਹਨਾਂ ਦੇ ਨਾਲ ਅਸ਼ਲੀਲ ਬੋਲ ਬੋਲ ਰਹੇ ਸੀ ਤੇ ਅਸ਼ਲੀਲ ਹਰਕਤਾਂ ਕਰ ਰਹੇ ਸੀ, ਜਿਸ ਤਰ੍ਹਾਂ ਆਪਣੇ ਪਰਿਵਾਰ ਦੇ ਸਨਮੁਖ ਖੜ ਕੇ ਰੋ ਕੇ ਕੀਰਨੇ ਪਾ ਰਹੀ ਹੈ ਕਿ ਮਾਂ, ਅੱਜ ਤੂੰ ਮੇਰੀ ਪੱਤ ਨੂੰ ਬਚਾ ਲੈ, ਬਾਪ, ਅੱਜ ਤੂੰ ਮੇਰੀ ਪੱਤ ਨੂੰ ਬਚਾ ਲੈ। ਫਿਰ ਆਪਣੇ ਭਰਾ ਦੇ ਸਾਹਮਣੇ ਕੀਰਨੇ ਪਾਉਂਦੀ, ਵੀਰਾ, ਅੱਜ ਤੂੰ ਹੀ ਮੇਰੀ ਪੱਤ ਨੂੰ ਬਚਾ ਲੈ। ਪਰ ਕਿਸੇ ਦੀ ਅੱਜ ਜੁਰਅਤ ਨਹੀਂ ਜਿਹੜਾ ਅਹਿਮਦ ਸ਼ਾਹ ਅਬਦਾਲੀ ਦੇ ਚਾਟੜਿਆਂ ਦਾ ਟਾਕਰਾ ਕਰ ਸਕੇ। ਜਿਸ ਤਰ੍ਹਾਂ ਉਹੀ ਭੈਣਾਂ ਰੋ ਰੋ ਕੇ ਆਪਣੇ ਪਰਿਵਾਰ ਦੇ ਸਾਹਮਣੇ ਕੀਰਨੇ ਪਾ ਰਹੀਆਂ ਨੇ, ਉਸ ਵੇਲੇ ਦਾ ਵਰਣਨ ਹੈ ਸੁਮਨਦੀਪ ਕੌਰ ਬੀਏ ਦਾ ਢਾਡੀ ਜੱਥਾ ਹੇ ਇਉਂ ਬਿਨੇ ਕਰਦਾ।
ਜਾਂਦੇ ਜਾਂਦੇ ਰਾਹੀਓ ਵੇ ਗੱਲ ਸੁਣ ਕੇ ਜਾਣਾ, ਸਾਨੂੰ ਬੰਨ ਲੈ ਚੱਲਿਆ ਜ਼ਾਲਮ ਦਰਵਾਣਾ। ਸਾਨੂੰ ਬੰਨ ਲੈ ਚੱਲਿਆ ਜ਼ਾਲਮ ਦਰਵਾਣਾ, ਚੱਲੀਆਂ ਹਾਂ ਪਰਦੇਸ ਨੂੰ ਨਾ ਮੁੜ ਕੇ ਆਉਣਾ। ਚੱਲੀਆਂ ਹਾਂ ਪਰਦੇਸ ਨੂੰ ਨਾ ਮੁੜ ਕੇ ਆਉਣਾ। ਮੁੱਕ ਗਿਆ ਸਾਡਾ ਦੇਸ ਤੋਂ ਅੱਜ ਪੀਣਾ ਖਾਣਾ। ਮੁੱਕ ਗਿਆ ਸਾਡਾ ਦੇਸ ਚੋਂ ਅੱਜ ਪੀਣਾ ਖਾਣਾ। ਕਿੱਥੇ ਬੈਠਾ ਖਾਲਸਾ ਪਾ ਸ਼ੇਰ ਦਾ ਬਾਣਾ। ਕਿੱਥੇ ਬੈਠਾ ਖਾਲਸਾ ਪਾ ਸ਼ੇਰ ਦਾ ਬਾਣਾ। ਗੁਰਚਰਨ ਸਿੰਘਾ ਤੁਸਾਂ ਉਸ ਨੂੰ ਜਾ ਖਬਰ ਬਚਾਉਣਾ।
ਉਹੀ ਧੀਆਂ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਚਾਟੜਿਆਂ ਨੇ ਕੈਦ ਕੀਤੀਆਂ, ਕੈਦ ਕਰਕੇ ਬੰਨ੍ਹ ਕੇ ਹਿੰਦੁਸਤਾਨ ਦੀ ਧਰਤੀ ਤੋਂ ਲੈ ਕੇ ਚੱਲੇ, ਉਹ ਆਪਣੇ ਪਰਿਵਾਰ ਦੇ ਸਾਹਮਣੇ ਖੜ ਕੇ ਵੈਣ ਪਾਉਣ ਲੱਗੀਆਂ, ਕੀਰਨੇ ਪਾਉਣ ਲੱਗੀਆਂ ਕਿ ਸ਼ਾਇਦ ਅੱਜ ਮੇਰੇ ਪਰਿਵਾਰ ਦਾ ਕੋਈ ਜੀ ਜਿਹੜਾ ਸਾਨੂੰ ਅੱਜ ਬਚਾ ਲਵੇ। ਪਰ ਕਿਸੇ ਦੀ ਜੁਰਤ ਨਹੀਂ ਸੀ ਜਿਹੜਾ ਅਹਿਮਦ ਸ਼ਾਹ ਅਬਦਾਲੀ ਦੇ ਚਾਟੜਿਆਂ ਦੇ ਨਾਲ ਟਾਕਰਾ ਕਰ ਸਕੇ। ਅਹਿਮਦ ਸ਼ਾਹ ਅਬਦਾਲੀ ਦੇ ਚਾਟੜਿਆਂ ਨੇ ਉਹਨਾਂ ਹੀ ਧੀਆਂ ਨੂੰ, ਉਹਨਾਂ ਬਹੂ ਬੇਟੀਆਂ ਨੂੰ ਕੈਦ ਕੀਤਾ ਹੈ। ਉਹਨਾਂ ਧੀਆਂ ਨੂੰ ਕੈਦ ਕਰਕੇ ਜਦੋਂ ਖੜਨ ਲੱਗੇ ਨੇ, ਗੁਰੂ ਕੇ ਖਾਲਸੇ ਤੱਕ ਖਬਰਾਂ ਪਹੁੰਚੀਆਂ ਨੇ। ਇਹਨਾਂ ਜੰਗਲਾਂ ਦੇ ਰਾਹੀਂ ਰੋਜ਼ਾਨਾ ਹੀ ਕਈ ਕਈ ਸੌ ਧੀਆਂ ਨੂੰ, ਬਹੂ ਬੇਟੀਆਂ ਨੂੰ ਕੈਦ ਕਰਕੇ ਖੜਨਾ ਸ਼ੁਰੂ ਕੀਤਾ ਹੈ। ਜਦੋਂ ਕੈਦਨਾਂ ਬਣਾ ਕੇ ਹਿੰਦੁਸਤਾਨ ਦੀਆਂ ਜੰਮੀਆਂ ਜਾਈਆਂ, ਪੰਜਾਬ ਦੀਆਂ ਜੰਮੀਆਂ ਜਾਈਆਂ ਖੜਨ ਲੱਗੇ, ਉੱਥੇ ਹੀ ਜੰਗਲਾਂ ਦੇ ਵਿੱਚ ਗੁਰੂ ਕਾ ਖਾਲਸਾ ਬੈਠਾ ਹੋਇਆ ਸੀ, ਜਿਹਦੇ ਵਿੱਚ ਇੱਕ ਬਜ਼ੁਰਗ ਬਾਬਾ ਬੈਠਾ ਸੀ ਜਿਹੜਾ ਜੰਗਲ ਦੇ ਵਿੱਚੋਂ ਦੀ ਗੁਜ਼ਰ ਰਿਹਾ ਸੀ। ਉਹਨੂੰ ਪਤਾ ਲੱਗਾ ਕਿ ਇੱਥੇ ਅਹਿਮਦ ਸ਼ਾਹ ਅਬਦਾਲੀ ਦੇ ਚਾਟੜਿਆਂ ਨੇ ਕੁਝ ਧੀਆਂ ਨੂੰ, ਕੁਝ ਬੇਟੀਆਂ ਨੂੰ ਕੈਦ ਕਰਕੇ ਬੰਦੀ ਬਣਾ ਕੇ ਰੱਖਿਆ ਹੋਇਆ ਹੈ। ਉਹ ਅਹਿਮਦ ਸ਼ਾਹ ਅਬਦਾਲੀ ਦੇ ਚਾਟੜਿਆਂ ਦੇ ਕੋਲ ਜਾਂਦਾ ਹੈ, ਵੇਖਦਾ ਹੈ ਕਿ ਉਹੀ ਧੀਆਂ ਜਦੋਂ ਕੋਈ ਵੀ ਮਨੁੱਖ, ਕੋਈ ਵੀ ਗੈਰ ਮਰਦ ਉਹਨਾਂ ਦੇ ਕੋਲ ਦੀ ਜਾਂਦਾ ਹੈ, ਬੜੀ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀਆਂ ਨੇ। ਜਦੋਂ ਬੜੀ ਉੱਚੀ ਉੱਚੀ ਰੋਣ ਲੱਗ ਜਾਂਦੀਆਂ ਨੇ, ਅਹਿਮਦ ਸ਼ਾਹ ਅਬਦਾਲੀ ਦੇ ਚਾਟੜਿਆਂ ਦੇ ਕੋਲ ਪਹੁੰਚ ਕੇ ਉਹੀ ਸਿੱਖ ਬਾਬਾ ਬਜ਼ੁਰਗ ਜਾ ਕੇ ਉਹਦੇ ਚਾਟੜਿਆਂ ਨੂੰ, ਕਰਿੰਦਿਆਂ ਨੂੰ ਆਖਦਾ ਏ ਕਿ ਇਹ ਜਿਹੜੀਆਂ ਧੀਆਂ ਤੁਸੀਂ ਕੈਦ ਕੀਤੀਆਂ ਹੋਈਆਂ ਨੇ, ਜਿੰਨਾ ਉੱਚੀ ਉੱਚੀ ਇਹ ਰੋ ਰਹੀਆਂ ਨੇ, ਜੇਕਰ ਗੁਰੂ ਕੇ ਖਾਲਸੇ ਦੇ ਕੋਲ ਖਬਰਾਂ ਪਹੁੰਚ ਗਈਆਂ ਤੇ ਤੁਹਾਡਾ ਹਸ਼ਰ ਬਹੁਤ ਮਾੜਾ ਹੋਵੇਗਾ। ਤੁਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਖਾਲਸੇ ਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ, ਇਹਨਾਂ ਨੂੰ ਚੁੱਪ ਕਰਾਓ। ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦੇ ਆਖਣ ਲੱਗੇ, ਜਦੋਂ ਅਸੀਂ ਬਾਬਾ ਇਹਦੇ ਕੋਲ ਜਾਂਦੇ ਆ, ਇਹ ਧੀਆਂ ਬੜੀ ਉੱਚੀ ਉੱਚੀ ਰੋਂਦੀਆਂ ਨੇ। ਇੱਥੇ ਹੀ ਉਸ ਬਜ਼ੁਰਗ ਬਾਬੇ ਨੇ ਸਿਆਸਤ ਖੇਡੀ। ਉਹਨੇ ਆਖਿਆ, ਫਿਰ ਮੈਨੂੰ ਹੁਕਮ ਦਿਓ, ਮੈਂ ਜਾਣਾ ਉਹਨਾਂ ਬੇਟੀਆਂ ਦੇ ਕੋਲ। ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਨੇ ਹੁਕਮ ਦਿੱਤਾ ਕਿ ਜਾ ਬਾਬਾ, ਤੂੰ ਜਾ ਕੇ ਉਹਨਾਂ ਧੀਆਂ ਨੂੰ ਚੁੱਪ ਕਰਾ ਦੇ, ਉਹੀ ਬਾਬਾ ਜਦੋਂ ਧੀਆਂ ਦੇ ਕੋਲ ਜਾਂਦਾ ਏ ਤੇ ਜਾ ਕੇ ਉਹਨਾਂ ਧੀਆਂ ਨੂੰ ਆਖਦਾ ਏ, ਧੀਓ ਤੁਸੀਂ ਰੋਵੋ ਨਾ। ਉਹ ਅੱਗੋਂ ਪਛਾਣਦੀਆਂ ਨੇ ਕਿ ਇਹੀ ਬਜ਼ੁਰਗ ਬਾਬਾ ਹੈ ਜਿਹੜਾ ਕੁਝ ਸਮਾਂ ਪਹਿਲਾਂ ਸਾਡੇ ਘਰ ਦੇ ਵਿੱਚ ਪ੍ਰਸ਼ਾਦੇ ਲੈ ਕੇ ਜਾਇਆ ਕਰਦਾ ਸੀ। ਭਾਵ ਕਿ ਉਹ ਬਜ਼ੁਰਗ ਬਾਬਾ ਗਜ਼ਾ ਕਰਿਆ ਕਰਦਾ ਸੀ। ਉਹਨਾਂ ਨੇ ਪਛਾਣਿਆ, ਉਹ ਆਖਣ ਲੱਗੀਆਂ, ਬਾਬਾ ਜਦੋਂ ਤੂੰ ਸਾਡੇ ਘਰ ਆਇਆ ਕਰਦਾ ਸੀ, ਤੇਰੀ ਡਾਲੀ ਦੇ ਵਿੱਚ ਬੜੇ ਪ੍ਰਸ਼ਾਦੇ ਹੁੰਦੇ ਸੀ। ਅਸੀਂ ਤੈਨੂੰ ਪੁੱਛਿਆ ਕਰਦੀਆਂ ਸੀ ਕਿ ਬਾਬਾ ਤੇਰਾ ਪਰਿਵਾਰ ਇੰਨਾ ਵੱਡਾ ਏ, ਤੂੰ ਆਖਿਆ ਕਰਦਾ ਸੀ ਹਾਂ ਮੇਰਾ ਪਰਿਵਾਰ ਇੰਨਾ ਵੱਡਾ ਏ। ਅਸੀਂ ਤੈਨੂੰ ਪੁੱਛਦੀਆਂ ਸੀ ਕਿ ਬਾਬਾ ਤੇਰੇ ਪਰਿਵਾਰ ਨੂੰ ਜੇਕਰ ਅਸੀਂ ਪ੍ਰਸ਼ਾਦਾ ਨਾ ਦਈਏ, ਤੇਰਾ ਪਰਿਵਾਰ ਪ੍ਰਸ਼ਾਦਾ ਕਿੱਥੋਂ ਛਕੇਗਾ? ਬਾਬਾ ਤੂੰ ਜਵਾਬ ਦਿਆ ਕਰਦਾ ਸੀ ਕਿ ਮੇਰੇ ਪਰਿਵਾਰ ਦੇ ਵਿੱਚ ਇੰਨਾ ਸਬਰ ਸੰਤੋਖ ਹੈ, ਉਹ ਰੁੱਖਾਂ ਦੀਆਂ ਛਿੱਲਾਂ ਖਾ ਖਾ ਕੇ, ਰੁੱਖਾਂ ਦੇ ਪੱਤੇ ਖਾ ਖਾ ਕੇ ਵੀ ਆਪਣੇ ਜਿਹੜੇ ਜੀਵਨ ਦੇ ਵਿੱਚ ਭੋਜਨ ਦੀ ਜਿਹੜੀ ਤ੍ਰਿਪਤੀ ਹੈ, ਮਨ ਦੀ ਤ੍ਰਿਪਤੀ ਹੈ, ਆਪਣੇ ਸਰੀਰ ਦੀ ਤ੍ਰਿਪਤੀ ਹੈ, ਉਹ ਰੁੱਖਾਂ ਦੇ ਪੱਤਿਆਂ ਦੇ ਨਾਲ, ਰੁੱਖਾਂ ਦੇ ਛਿਲਕਿਆਂ ਦੇ ਨਾਲ ਵੀ ਕਰ ਲੈਂਦਾ ਹੈ। ਬਾਬਾ ਅਸੀਂ ਤੈਨੂੰ ਪੁੱਛਦੀਆਂ ਸੀ ਤੇਰੇ ਪਰਿਵਾਰ ਦਾ ਨਾਂ ਕੀ ਹੈ, ਤੂੰ ਆਖਿਆ ਕਰਦਾ ਸੀ ਮੇਰੇ ਪਰਿਵਾਰ ਦਾ ਨਾਂ ਹੈ ਖਾਲਸਾ ਪੰਥ। ਦੱਸ ਬਾਬਾ, ਅੱਜ ਉਹੀ ਤੇਰਾ ਖਾਲਸਾ ਪੰਥ ਕਿੱਥੇ ਗਿਆ ਏ? ਕੀ ਤੂੰ ਅੱਜ ਤੱਕ ਇਹ ਫੜਾ ਮਾਰਦਾ ਸੀ ਜਾਂ ਸੱਚੀ ਤੇਰਾ ਕੋਈ ਖਾਲਸਾ ਪੰਥ ਹੈਗਾ ਏ? ਜੇਕਰ ਤੇਰਾ ਸੀ ਅਸਲ ਦੇ ਵਿੱਚ ਕੋਈ ਖਾਲਸਾ ਪੰਥ ਹੈਗਾ ਏ, ਉਹਨੂੰ ਸੱਦ ਕੇ ਲੈ ਕੇ ਆ। ਤੂੰ ਆਖਦਾ ਸੀ ਤੇਰਾ ਖਾਲਸਾ ਪੰਥ ਇੱਕੋ ਇੱਕ ਕਾਰਜ ਕਰਦਾ ਏ, ਸਾਹਮਣੇ ਹੁੰਦਾ ਜ਼ਾਲਮ ਦੇ ਵੱਲੋਂ ਜ਼ੁਲਮ ਨਹੀਂ ਵੇਖ ਸਕਦਾ। ਫਿਰ ਬਾਬਾ ਅੱਜ ਸਾਡੇ ਤੇ ਬੜਾ ਕਹਿਰ ਹੋ ਰਿਹਾ ਈ, ਸਾਡੇ ਤੇ ਜ਼ਾਲਮਾਂ ਨੇ ਬੜਾ ਜ਼ੁਲਮ ਕੀਤਾ ਈ, ਆਪਣੇ ਖਾਲਸਾ ਪੰਥ ਨੂੰ ਸੱਦ ਕੇ ਲੈ ਕੇ ਆ। ਜਿਹੜੇ ਜ਼ਾਲਮ ਸਾਡੇ ਤੇ ਨਿਤ ਦਿਨ ਜ਼ੁਲਮ ਕਰ ਰਹੇ ਨੇ, ਉਹਨਾਂ ਜ਼ਾਲਮਾਂ ਦੇ ਕੋਲੋਂ ਤੇਰਾ ਖਾਲਸਾ ਪੰਥ ਹੀ ਸਾਨੂੰ ਬਚਾ ਸਕਦਾ ਏ। ਸਾਡੇ ਤੇ ਆਪਣੇ ਪਰਿਵਾਰ ਨੇ ਵੀ ਸਾਡੀ ਬਾਂਹ ਨਹੀਂ ਫੜੀ। ਇਸ ਤਰ੍ਹਾਂ ਉਹਨਾਂ ਧੀਆਂ ਨੇ ਉਸ ਬਾਬੇ ਦੇ ਅੱਗੇ ਅਰਦਾਸ ਬੇਨਤੀ ਗੁਜ਼ਾਰੀ ਕਿ ਸਾਨੂੰ ahmadshahabdali ਦੇ ਕਰਿੰਦਿਆਂ ਦੇ ਕੋਲੋਂ ਬਚਾ ਲੈ। ਫਿਰ ਉਹੀ ਬਾਬਾ ਆਪਣੇ ਖਾਲਸਾ ਪੰਥ ਨੂੰ ਲੈ ਕੇ ਆਉਂਦਾ ਏ, ਉਹੀ ਧੀਆਂ ਨੂੰ ਛੁਡਾ ਕੇ ਪੰਜਾਬ ਦੀ ਧਰਤੀ ਦੇ ਅੰਦਰ ਘਰੋਂ ਘਰ ਪਹੁੰਚਾਉਂਦਾ ਏ। ਸਮਾਂ ਮੇਰੇ ਕੋਲ ਜਿੰਨਾ ਸੀ ਦਿੱਤਾ ਗਿਆ ਸੀ ਓਨਾ ਸਮਾਪਤ ਹੋ ਚੁੱਕਾ ਏ। ਇਹ ਸੀ ਸਾਡਾ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਮੇਰੇ ਬੋਲਣ ਦਾ ਟੌਪਿਕ ਹੈ ਸਿੱਖੀ ਅਤੀਤ ਤੇ ਵਰਤਮਾਨ। ਇਹ ਸੀ ਸਾਡੀ ਸਿੱਖੀ ਅਤੀਤ, ਜਿਹਦੇ ਵਿੱਚ ਜੱਸੇ ਸਿੰਘ ਰਾਮਗੜੀਏ ਨੇ, ਬਘੇਲ ਸਿੰਘ ਵਰਗਿਆਂ ਨੇ ਉਹਨਾਂ ਹੀ ਧੀਆਂ ਨੂੰ ਯਾਦ ਰੱਖਿਓ, ਉਹਦੇ ਵਿੱਚ ਧੀਆਂ ਦੀ ਸਭ ਤੋਂ ਵੱਧ ਗਿਣਤੀ ਸੀ ਤੇ ਹਿੰਦੂ ਧਰਮ ਦੀਆਂ ਧੀਆਂ ਦੀ। ਜਦੋਂ ਕਿਸੇ ਨੇ ਆਖਿਆ ਕਿ ਹਿੰਦੂ ਧਰਮ ਦੀਆਂ ਧੀਆਂ ਜ਼ਿਆਦੀਆਂ ਨੇ, ਜੱਸਾ ਸਿੰਘ ਰਾਮਗੜੀਏ ਨੇ ਆਖਿਆ ਸੀ ਸਾਡੀਆਂ ਭੈਣਾਂ ਨੇ, ਸਾਡੀਆਂ ਧਰਮ ਦੀਆਂ ਭੈਣਾਂ ਨੇ। ਜਦੋਂ ਫਿਰ ਜੱਸਾ ਸਿੰਘ ਰਾਮਗੜੀਏ ਨੇ ਉਹਨਾਂ ਦੀ ਪੱਤ ਬਚਾ ਕੇ ਘਰ ਪਹੁੰਚਾਇਆ, ਫਿਰ ਹਿੰਦੂ ਧਰਮ ਦੇ ਕਈ ਵਾਸੀਆਂ ਨੇ, ਹਿੰਦੂ ਧਰਮ ਦੇ ਕਈ ਜਿਹੜੇ ਮਨੁੱਖ ਸੀ, ਉਹਨਾਂ ਨੇ ਖੰਡੇ ਬਾਟੇ ਦੀ ਪਹੁਲ ਛਕੀ। ਇਹ ਸੀ ਸਾਡੀ ਸਿੱਖੀ ਅਤੀਤ। ਤੇ ਸਾਡੀ ਸਿੱਖੀ ਵਰਤਮਾਨ ਇਹ ਹੈ ਕਿ ਅਸੀਂ ਜਿਹੜੀਆਂ ਮਾਈ ਭਾਗ ਕੌਰ ਦੀਆਂ ਵਾਰਸਾਂ ਹਾਂ, ਅਸੀਂ ਜਿਹੜੀਆਂ ਮਾਤਾ ਸਾਹਿਬ ਦੇਵਾਂ ਦੀਆਂ ਵਾਰਸਾਂ ਹਾਂ, ਕੇਵਲ ਤੇ ਕੇਵਲ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਹੋਣ ਵਾਸਤੇ ਰਹਿ ਗਈਆਂ। ਅਸੀਂ ਤੱਕਦੇ ਹਾਂ ਸਿਰ ਦੇ ਉੱਤੇ ਦਸਤਾਰ ਸਜਾਈ ਹੋਈ ਹੈ, ਪੰਜ ਕਕਾਰਾਂ ਦੀ ਧਾਰਨੀ ਭੈਣ ਅੱਜ ਸੋਸ਼ਲ ਮੀਡੀਆ ਦੇ ਅੱਗੇ ਖੜ ਕੇ ਨਾਚ ਕਰ ਰਹੀ ਹੈ, ਕੇਵਲ ਮਸ਼ਹੂਰ ਹੋਣ ਦੀ ਖਾਤਰ। ਸਾਡੀ ਇੱਜ਼ਤ ਕੀ ਸੀ, ਸਾਡੀ ਪੱਤ ਕੀ ਸੀ, ਸਾਡੀ ਸਿੱਖ ਕੌਮ ਦਾ ਸਟੈਂਡ ਕੀ ਸੀ, ਤੇ ਅੱਜ ਮੇਰੀ ਸਿੱਖ ਕੌਮ ਦਾ ਸਟੈਂਡ ਕੀ ਹੈ, ਸਾਨੂੰ ਧਿਆਨ ਦੇਣ ਦੀ ਜਰਾ ਲੋੜ ਹੈ।
ਕੋਸ਼ਿਸ਼ ਕਰਿਆ ਕਰੋ, ਜੇਕਰ ਬਾਣਾ ਪਹਿਨਦੀਆਂ ਜੋ ਤੇ ਉਸ ਬਾਣੇ ਦੇ ਨਾਲ ਅਸਲ ਦੇ ਵਿੱਚ ਜੁੜਿਆ ਕਰੋ, ਬਾਣੀ ਦੇ ਨਾਲ ਜੁੜਿਆ ਕਰੋ, ਕੇਵਲ ਲੋਕ ਵਿਖਾਵੇ ਦੇ ਵਾਸਤੇ ਉਹ ਬਾਣਾ ਨਾ ਪਹਿਨਿਆ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਖੰਡੇ ਬਾਟੇ ਦੀ ਪਹੁਲ ਛਕਦੀਆਂ ਜੇ, ਫਿਰ ਸਿੱਖ ਰਹਿਤ ਮਰਿਆਦਾ ਨੂੰ ਜਰਾ ਪੜ੍ਹ ਲਿਆ ਕਰੋ। ਜੇਕਰ ਰਹਿਤ ਮਰਿਆਦਾ ਦੇ ਅਨੁਸਾਰ ਆਪਣਾ ਜੀਵਨ ਨਹੀਂ ਢਾਲਣਾ, ਬੇਸ਼ੱਕ ਤੁਸੀਂ ਖੰਡੇ ਬਾਟੇ ਦੀ ਪਹੁਲ ਨਾ ਛਕੋ। ਤੁਹਾਡਾ ਸਿੱਖੀ ਦਾ ਕੀਤਾ ਹੋਇਆ ਪ੍ਰਚਾਰ ਸਾਡੀ ਸਿੱਖ ਕੌਮ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਵਰਤਮਾਨ ਸਮੇਂ ਦੇ ਵਿੱਚ ਢਹਿੰਦੀ ਕਲਾ ਵੱਲ ਖੜ ਰਿਹਾ ਹੈ। ਹੱਥ ਜੋੜ ਕੇ ਬੇਨਤੀ ਹੈ, ਜੇਕਰ ਖੰਡੇ ਬਾਟੇ ਦੀ ਪਹੁਲ ਛਕਦੀਆਂ ਜੇ, ਉਹਦੀ ਲਾਜ ਪੱਤ ਰੱਖਿਆ ਕਰੋ, ਫਿਰ ਰਹਿਤ ਮਰਿਆਦਾ ਦੇ ਅਨੁਸਾਰ ਆਪਣਾ ਜੀਵਨ ਢਾਲਿਆ ਕਰੋ। ਮੇਰੇ ਬਹੁਤ ਹੀ ਸਤਿਕਾਰਯੋਗ ਸਮੂਹ ਨਗਰ ਦੇ ਵੱਲੋਂ ਬਹੁਤ ਸਾਰੀ ਮਾਇਆ ਅਰਦਾਸ ਕਰਵਾਈ ਗਈ ਹੈ। ਬਹੁਤ ਹੀ ਸਤਿਕਾਰਯੋਗ ਭਾਈ ਸੁਖਬੀਰ ਸਿੰਘ ਜੀ, ਜਿਨ੍ਹਾਂ ਦੇ ਘਰ ਸਤਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਹੈ, ਦਾਤਾ ਜੀ ਕਿਰਪਾ ਕਰਨ, ਉਹਨਾਂ ਦੇ ਪੁੱਤਰ ਨੂੰ ਤੰਦਰੁਸਤੀ ਦੀ ਦਾਤ ਬਖਸ਼ਣ, ਚੜ੍ਹਦੀ ਕਲਾ ਕਰਨ। ਬਹੁਤ ਸਾਰੀਆਂ ਅਰਦਾਸਾਂ ਆਈਆਂ ਨੇ, ਜੇਕਰ ਮੈਂ ਅਰਦਾਸੇ ਕਰਨ ਲੱਗ ਜਾਵਾਂ ਤੇ ਸਮਾਂ ਬਹੁਤ ਵੱਧ ਹੋ ਜਾਵੇਗਾ। ਆਓ ਸਮੁੱਚਾ ਅਰਦਾਸਾਂ ਕਰਦੇ ਹੋਏ, ਨਗਰ ਦੀ, ਇਲਾਕੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋਏ ਦੋਵੇਂ ਹੱਥ ਜੋੜੋ, ਗੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੇਰੇ ਬਹੁਤ ਹੀ ਸਤਿਕਾਰਯੋਗ ਬਾਬਾ ਸੁੱਚਾ ਸਿੰਘ ਜੀ ਨਗਰ ਧਨੋਇਆ ਤੋਂ, ਜਿਹੜੇ ਇਸ ਮੇ ਜੋੜ ਮੇਲੇ ਦੇ ਵਿੱਚ ਹਾਜ਼ਰੀ ਭਰਨ ਦੇ ਵਾਸਤੇ ਜਿਨ੍ਹਾਂ ਨੂੰ ਹੁਕਮ ਲਾਇਆ ਗਿਆ ਸੀ, ਜਿਨ੍ਹਾਂ ਅੱਗੇ ਬੇਨਤੀ ਕੀਤੀ ਗਈ ਸੀ ਤੇ ਉੱਥੇ ਪਹੁੰਚੇ ਨੇ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਇਲਾਕੇ ਨਿਵਾਸੀਆਂ ਦੇ ਵੱਲੋਂ ਮੈਂ ਜੀਓ ਆਇਆਂ ਆਖਦੀ ਹਾਂ। ਜਿਨ੍ਹਾਂ ਦੇ ਆਸ਼ੀਰਵਾਦ ਦਾ ਸਦਕਾ ਅੱਜ ਅਸੀਂ ਇਹਨਾਂ ਸਟੇਜਾਂ ਤੇ ਕੁਝ ਬੋਲ ਰਹੇ ਹਾਂ, ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਹੈ ਮੇਰੇ ਪਰਿਵਾਰ ਦੇ ਸਿਰ ਦੇ ਉੱਤੇ ਤੇ ਮੇਰੇ ਸਮੂਹ ਜਥੇ ਦੇ ਉੱਤੇ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸੰਤ ਬਾਬਾ ਸੁੱਚਾ ਸਿੰਘ ਜੀ ਆਸ਼ੀਰਵਾਦ ਸਿਰ ਦੇ ਉੱਤੇ ਬਣਾਈ ਰੱਖਣ, ਕਿਰਪਾ ਕਰਨ, ਸਮੂਹ ਨਗਰ ਦਾ ਭਲਾ ਹੋਵੇ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣ। ਸਤਿਗੁਰੂ ਜੀ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੋਲਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਮੇਰੀਆਂ ਭੁੱਲਾਂ ਨੂੰ ਮੇਰੀ ਝੋਲੀ ਵਿੱਚ ਪਾ ਕੇ ਗੁਰੂ ਕੇ ਇਤਿਹਾਸ ਨੂੰ ਤੇ ਸਾਡੀ ਸਿੱਖੀ ਕੀ ਹੈ, ਸਾਡੀ ਸਿੱਖੀ ਦਾ ਸਟੈਂਡ ਕੀ, ਉਹਨੂੰ ਹਿਰਦੇ ਦੇ ਵਿੱਚ ਵਸਾਉਣ ਦਾ ਯਤਨ ਕਰਿਓ। ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਜਾ ਕੇ ਦੱਸਣ ਦਾ ਜ਼ਰੂਰ ਯਤਨ ਕਰਿਓ। ਮੇਰੇ ਬਹੁਤ ਹੀ ਸਤਿਕਾਰਯੋਗ ਸਾਊਂਡ ਵਾਲੇ ਵੀਰ ਜੀ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਕੱਲ ਸਵੇਰ ਤੋਂ ਲੈ ਕੇ ਹੁਣ ਤੱਕ ਸਾਊਂਡ ਦੀ ਸੇਵਾ ਨਿਭਾਈ ਹੈ, ਸਤਿਗੁਰੂ ਜੀ ਕਿਰਪਾ ਕਰਨ, ਹੋਰ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣ। ਵੀਰ ਮਾਲਵਾ ਟੀਵੀ ਵਾਲੇ, ਜਿਹੜੇ ਸਾਡੇ ਸਿੱਖੀ ਦੇ ਪ੍ਰਚਾਰ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਰਹੇ ਨੇ, ਸਤਿਗੁਰੂ ਜੀ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣ। ਇਤਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਏ ਦੋਵੇਂ ਹੱਥ ਜੋੜੋ, ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।